ਇਸ ਵੇਲੇ ਮੁਲਕ ਭਰ ਦੇ ਵਿੱਚ ਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਮੈਂ ਨਹੀਂ ਕਹੂੰਗਾ ਸਿਖਰਾਂ ਤੇ ਆ, ਪਰ ਕਾਫੀ ਆ ਔਰ ਇਹਦੇ ਬਾਰੇ ਕੁਝ ਨਾ ਕੁਝ ਕਰਨ ਦੀ ਲੋੜ ਹੈ। ਨਾਰਮਲ ਬੇਰੁਜ਼ਗਾਰੀ ਜਿਹੜੀ ਆ, ਉਹ 7 ਤੋਂ 8% ਆ, ਪਰ ਜਿਹੜੀ ਬੇਰੁਜ਼ਗਾਰੀ ਆ 20 ਤੋਂ 30 ਸਾਲ ਦੇ ਜਿਹੜੇ ਨੌਜਵਾਨਾਂ ਦੇ ਵਿੱਚ ਜਾਂ 18 ਤੋਂ 35 ਸਾਲ ਕਹਿ ਲਈਏ, ਉਹ ਬਹੁਤ, ਉਹਦੀ ਦਰ ਜਿਹੜੀ ਹੈ ਬਹੁਤ ਜ਼ਿਆਦਾ ਵਾ, ਆਲਮੋਸਟ 20 ਤੋਂ 25% ਆ। ਦੋ ਤਿੰਨ ਸਟੱਡੀਜ਼ ਆਈਆਂ ਇਹਦੇ ਬਾਰੇ। ਸੋ 20 ਤੋਂ 25% ਲੋਕ ਬੇਰੁਜ਼ਗਾਰ ਹੋਣੇ, ਮਤਲਬ ਹਰ ਚੌਥਾ ਨੌਜਵਾਨ ਬੇਰੁਜ਼ਗਾਰ ਹੋਣਾ ਬਹੁਤ ਵੱਡੀ ਗੱਲ ਹੈ, ਫਿਕਰ ਦੀ ਗੱਲ ਹੈ। ਸੋ ਜ਼ਾਹਿਰ ਹੈ ਕਿ ਸਰਕਾਰ ਨੂੰ ਰੋਜ਼ਗਾਰ ਪੈਦਾ ਕਰਨਾ ਚਾਹੀਦਾ। ਸਿਰਫ ਰੋਜ਼ਗਾਰ ਹੀ ਪੈਦਾ ਨਹੀਂ ਕਰਨਾ ਚਾਹੀਦਾ, ਰੋਜ਼ਗਾਰ ਦੇ ਮੌਕੇ ਵੀ ਪੈਦਾ ਕਰਨੇ ਚਾਹੀਦੇ ਆ। ਆਈਟੀਆਈਜ਼ ਨੂੰ ਅਪਗ੍ਰੇਡ ਕਰਨ ਦੀ ਲੋੜ ਆ। ਸਰਕਾਰ ਦੀ ਇੱਕ ਬਹੁਤ ਸਾਰੀਆਂ ਸਰਕਾਰੀ ਆਈਟੀਆਈਜ਼ ਹੈ ਪੰਜਾਬ ਦੇ ਵਿੱਚ ਔਰ ਬਹੁਤ ਸਾਰੀਆਂ ਪ੍ਰਾਈਵੇਟ ਆਈਟੀਆਈਜ਼। ਜਿਹੜੀਆਂ ਸਰਕਾਰ ਦੀਆਂ ਆਈਟੀਆਈਜ਼ ਆ, ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਆ। ਜਦੋਂ ਵੇਲੇ ਮੈਂ 2016 ਚ ਆਮ ਆਦਮੀ ਪਾਰਟੀ ਦਾ ਉਦੋਂ ਮੈਨੀਫੈਸਟੋ ਬਣਾ ਰਿਹਾ ਸੀ, ਹੁਣ ਤੇ ਮੇਰਾ ਆਮ ਆਦਮੀ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਉਦੋਂ ਮੈਂ ਬਹੁਤ ਸਾਰੀਆਂ ਆਈਟੀਆਈਜ਼ ਦੇ ਵਿੱਚ ਗਿਆ, ਮੈਂ ਆਈਟੀਆਈਜ਼ ਨੂੰ ਵਿਜ਼ਿਟ ਕੀਤਾ ਔਰ ਮੈਂ ਬੜਾ ਹੈਰਾਨ ਹੋਇਆ। ਤਨਖਾਹਾਂ ਦੇਣ ਲਈ ਪੈਸੇ ਹੈ ਨਹੀਂ, ਮਸ਼ੀਨਰੀ ਦੀ ਅਪਕੀਪ ਲਈ ਪੈਸੇ ਹੈ ਨਹੀਂ, ਜਿਹੜੇ ਪ੍ਰਿੰਸੀਪਲ ਨੇ ਆਪਣੇ ਕੋਲੋਂ ਪੈਸੇ ਖਰਚ ਰਹੇ ਸੀ। ਸੋ ਹੁਣ ਪਤਾ ਨਹੀਂ ਕੀ ਹਾਲਾਤ ਨੇ, ਪਰ ਮੇਰੀ ਸਲਾਹ ਹੋਊਗੀ ਕਿ ਆਈਟੀਆਈ ਨੂੰ ਅਪਗ੍ਰੇਡ ਕੀਤਾ ਜਾਵੇ, ਨਵੇਂ ਸਕਿੱਲਸ ਐਡ ਕੀਤੇ ਜਾਣ, ਮਸ਼ੀਨਾਂ ਜਿਹੜੀਆਂ ਵਾ ਉਹਨਾਂ ਨੂੰ ਰਿਪੇਅਰ ਕੀਤਾ ਜਾਵੇ, ਨਵੀਆਂ ਮਸ਼ੀਨਾਂ ਜਿਹੜੀਆਂ ਵਾ ਲਿਆਂਦੀਆਂ ਜਾਣ। ਇਹ ਕਿਵੇਂ ਹੋਊਗਾ? ਸਰਕਾਰਾਂ ਕੋਲ ਤੇ ਪੈਸੇ ਹੈ ਨਹੀਂ। ਸਰਕਾਰਾਂ ਕੋਲ ਜਿਹੜੇ ਪੈਸੇ ਉਹ ਬਰਬਾਦ ਕਰ ਰਹੇ ਪੈਸਿਆਂ ਨੂੰ ਮੁਫਤਖੋਰੀ ਦੀਆਂ ਸਕੀਮਾਂ 'ਚ, ਉਹ ਬੰਦ ਕਰਕੇ ਇਸ ਪਾਸੇ ਲਾਉਣ ਦੀ ਲੋੜ ਹੈ ਤਾਂ ਕਿ ਰੁਜ਼ਗਾਰ ਦੇ ਮੌਕੇ ਜਿਹੜੇ ਨੇ ਉਹ ਹੋਰ ਪੈਦਾ ਹੋ ਸਕਣ। ਜੇ ਮਾਹਰਤਾ ਨਹੀਂ ਹੋਊਗੀ, ਸਕਿੱਲ ਨਹੀਂ ਹੋਊਗੀ ਤੇ ਹੁਨਰ ਨਹੀਂ ਆਊਗਾ ਕਿਸੇ ਬੱਚੇ ਦੇ ਵਿੱਚ, ਤੇ ਉਹ ਕੀ ਨੌਕਰੀ ਕਰ ਸਕਦਾ? ਫਿਰ ਤੇ ਇਹੋ ਹੀ ਆ ਵੀ 12ਵੀਂ ਕਰਕੇ, 10ਵੀਂ 12ਵੀਂ ਕਰਕੇ, ਆਈਲੈਟਸ ਦਾ ਝੂਠਾ ਸੱਚਾ ਕਰਕੇ ਤੇ ਬਾਹਰ ਚਲ ਜਾਵੇ, ਭਾਵੇਂ ਉੱਥੇ ਜਾ ਕੇ ਉਹ ਲੇਬਰ ਹੀ ਕਰਨੀ ਪਵੇ। ਸਰਕਾਰਾਂ ਨੂੰ ਜਿਹੜੀਆਂ ਸਰਕਾਰੀ ਅਸਾਮੀਆਂ ਵਾ, ਬਹੁਤ ਸਾਰੀਆਂ ਅਸਾਮੀਆਂ ਖਾਲੀ ਪਈਆਂ ਪਿਛਲੇ 15-20 ਸਾਲਾਂ ਤੋਂ। ਅੱਗੇ ਸਰਕਾਰੀ ਨੌਕਰੀ ਇੰਨੀ ਔਖੀ ਨਹੀਂ ਸੀ ਜਿੰਨੀ ਅੱਜ ਕੱਲ੍ਹ ਔਖੀ ਆ। ਕਿਉਂ? ਕਿਉਂਕਿ ਹੁਣ ਅਸੀਂ ਅਸਾਮੀਆਂ ਭਰਦੇ ਹੀ ਨਹੀਂ। ਸਰਕਾਰਾਂ ਆਪਣਾ ਪੈਨਸ਼ਨ ਬਿੱਲ ਜਾਂ ਆਪਣਾ ਤਨਖਾਹ ਦਾ ਬਿੱਲ ਘਟਾਉਣ ਲਈ ਅਸਾਮੀਆਂ ਖਾਲੀ ਰੱਖਦੇ ਆ। ਉਹਦੇ ਨਾਲ ਕੀ ਹੁੰਦਾ ਵਾ ਵੀ ਨਾ ਤੇ ਡਿਪਾਰਟਮੈਂਟ ਦਾ ਕੰਮ ਹੀ ਚੰਗਾ ਚੱਲਦਾ ਵਾ ਤੇ ਨਾ ਲੋਕਾਂ ਨੂੰ ਨੌਕਰੀਆਂ ਮਿਲਦੀਆਂ ਵਾ। ਸੋ ਪੰਜਾਬ ਸਰਕਾਰ ਕਹਿ ਰਹੀ ਜੀ ਅਸੀਂ ਪਿਛਲੇ 3 ਸਾਲਾਂ 'ਚ 50,000 ਨੌਕਰੀ ਦੇ ਦਿੱਤੀ। ਸਰਕਾਰ ਨੂੰ ਚਾਹੀਦਾ 50,000 ਘੱਟੋ ਘੱਟ ਹਰ ਸਾਲ ਨੌਕਰੀ ਪੈਦਾ ਕਰਨ ਤਾਂ ਕਿ 5 ਸਾਲਾਂ ਦੇ ਵਿੱਚ ਘੱਟੋ ਘੱਟ 2.5-3 ਲੱਖ ਨੌਕਰੀਆਂ ਲੋਕਾਂ ਨੂੰ ਦਿੱਤੀਆਂ ਜਾ ਸਕਣ। ਪਰ ਸਿਰਫ ਸਰਕਾਰੀ ਨੌਕਰੀਆਂ ਨਾਲ ਗੱਲ ਨਹੀਂ ਬਣਨੀ। ਜੇ 2.5-3 ਲੱਖ ਸਰਕਾਰ ਦੇ ਵੀ ਦੇਵੇ ਸਾਲ ਦੇ ਵਿੱਚ ਨੌਕਰੀਆਂ, ਤੇ ਫਿਰ ਵੀ ਇਹ ਕਾਫੀ ਨਹੀਂ। ਇੰਡਸਟਰੀ ਨਵੀਂ ਆ ਨਹੀਂ ਰਹੀ ਕਿਉਂਕਿ ਹਾਲਾਤ ਜਿਹੜੇ ਨੇ, ਇੱਕ ਮਾਹੌਲ ਜਿਹਾ ਬਣਿਆ ਵਾ ਜੀ ਪੰਜਾਬ ਦੇ ਹਾਲਾਤ ਠੀਕ ਨਹੀਂ, ਔਰ ਨਾ ਹੀ ਕੋਈ ਕੇਂਦਰ ਮਦਦ ਕਰ ਰਹੀ ਹੈ, ਨਾ ਹੀ ਕੇਂਦਰ ਆਪਣੇ ਕੋਈ ਇੱਥੇ ਡਿਪਾਰਟਮੈਂਟ ਖੋਲ੍ਹਣਾ ਚਾਹੁੰਦੀ ਹੈ। ਸੋ ਇਸ ਕਰਕੇ ਇੱਕੋ ਹੀ ਚੀਜ਼ ਹੋ ਸਕਦੀ ਹੈ ਵੀ ਸਰਕਾਰ ਜਿਹੜੀ ਆ ਉਹ ਨੌਜਵਾਨਾਂ ਨੂੰ start-ups ਲਈ ਲੋਨ ਦੇਣ।
start-ups ਦੇ ਬੜੇ ਵੱਡੇ ਪੱਧਰ ਤੇ start-ups ਨੂੰ ਇਨਕਰੇਜ ਕਰਨ ਦੀ ਲੋੜ ਹੈ। ਜਿੰਨਾ ਪੈਸਾ ਸਰਕਾਰ ਬਰਬਾਦ ਕਰ ਰਹੀ ਹੈ, ਕਦੀ ਬੰਬੇ ਜਾ ਕੇ ਮੀਟਿੰਗ ਕਰਦੀ, ਕਲਕੱਤੇ ਜਾ ਕੇ, ਕਦੀ ਯੂਰਪ ਜਾ ਕੇ ਮੁੱਖ ਮੰਤਰੀ ਸਾਹਿਬ ਇਨਵੈਸਟਮੈਂਟ ਲਿਆਉਂਦੇ ਆ, ਇਹਦੇ ਨਾਲੋਂ ਬਿਹਤਰ ਹੋਊਗਾ ਕਿ ਅਸੀਂ ਜਿਹੜਾ ਪੈਸਾ ਬਾਹਰ ਜਾਣ ਲਈ ਬਰਬਾਦ ਕਰਦੇ ਹਾਂ, ਅਸੀਂ start-ups ਨੂੰ ਲੋਨਸ ਦਈਏ। ਬਹੁਤ ਸਾਰੀਆਂ ਸਟੇਟਾਂ ਇਹ ਕਰ ਰਹੀਆਂ ਵਾ। ਬਿਹਾਰ ਫੋਰ ਐਗਜ਼ਾਮਪਲ, ਬਿਹਾਰ ਨੂੰ ਅਸੀਂ ਕਿੰਨਾ ਪਿਛੜੀ ਹੋਈ ਸਟੇਟ ਕਹੀਦਾ ਸੀ। ਉੱਥੇ ਨੌਜਵਾਨਾਂ ਨੂੰ 10-10 ਲੱਖ ਰੁਪਈਆ ਇੰਟਰਸਟ ਫ੍ਰੀ 10 ਸਾਲਾਂ ਵਾਸਤੇ ਦਿੱਤਾ ਜਾਂਦਾ ਨੌਜਵਾਨਾਂ ਨੂੰ। ਇਸੇ ਤਰ੍ਹਾਂ ਸਿੱਕਿਮ ਦੇ ਵਿੱਚ ਬਹੁਤ ਸਾਰੀਆਂ ਸਕੀਮਾਂ, ਤਾਮਿਲਨਾਡੂ ਦੇ ਵਿੱਚ 50 ਲੱਖ ਤੱਕ ਦਾ ਲੋਨ ਜਿਹੜਾ ਵਾ ਤੁਹਾਨੂੰ ਮਿਲ ਜਾਂਦਾ ਵਾ ਆਪਣਾ ਸਟਾਰਟਅਪ ਸ਼ੁਰੂ ਕਰਨ 'ਚ। ਮੇਘਾਲਿਆ 2021 ਤੋਂ ਬਹੁਤ ਵਧੀਆ ਸਕੀਮ ਚਲਾ ਰਹੀ ਹੈ। ਸੋ ਸਾਨੂੰ ਚਾਹੀਦਾ ਵਾ ਕਿ ਕੋਈ ਇੱਕ ਅਫਸਰ ਜਾਂ ਮੰਤਰੀ ਉਹ ਇਹਨਾਂ ਸਟੇਟਾਂ 'ਚ ਭੇਜੇ ਜਾਣ ਜਿੱਥੇ ਬਹੁਤ ਅੱਛਾ start-ups ਪ੍ਰੋਗਰਾਮ ਹੈ, ਤਾਂ ਕਿ ਉਹਨਾਂ ਨੂੰ ਅਸੀਂ ਸਟੱਡੀ ਕਰੀਏ ਤੇ ਆਪਣੇ ਤਰੀਕੇ ਨਾਲ ਉਹ ਸਟਾਰਟਅਪ ਪ੍ਰੋਗਰਾਮ ਜਿਹੜੇ ਨੇ ਪੰਜਾਬ ਸ਼ੁਰੂ ਕਰ ਸਕੇ। ਕਿਸੇ ਨੂੰ ਕਾਪੀ ਕਰਨ ਦੀ ਲੋੜ ਨਹੀਂ, ਸਾਨੂੰ ਆਪਣੀ ਇੱਕ ਤਰੀਕੇ ਦੀ ਇੱਕ ਸਕੀਮ ਜਿਹੜੀ ਆ ਉਹ ਬਣਾਉਣੀ ਪਵੇਗੀ। ਪਹਿਲਾਂ ਮੈਨੂੰ ਯਾਦ ਆ, ਆਪਣੇ ਮਿਨੀ ਬੱਸਾਂ ਹੁੰਦੀਆਂ ਸੀ, ਪਿੰਡਾਂ ਦੇ ਵਿੱਚ ਚੱਲਦੀਆਂ ਸੀ, ਉਹ ਨੌਜਵਾਨ ਚਲਾਉਂਦੇ ਸੀ, ਨੌਜਵਾਨ ਉਹ 'ਚ ਕੰਡਕਟਰ ਹੁੰਦੇ ਸੀ, ਲੇਕਿਨ ਫਿਰ ਹੌਲੀ ਹੌਲੀ ਬੰਦ ਹੋ ਗਈਆਂ। ਫਿਰ 2021 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਵਿਰੋਧ ਹੋਇਆ। ਬਹੁਤ ਸਾਰੇ ਬੱਸ ਆਪਰੇਟਰਸ ਨੇ ਕਿਹਾ ਜੀ ਸਾਡਾ ਕੀ ਬਣੂਗਾ ਜੇ ਤੁਸੀਂ ਮਿਨੀ ਬੱਸਾਂ ਚਲਾਤੀਆਂ ਪਿੰਡਾਂ ਦੇ ਵਿੱਚ ਤਾਂ ਅਸੀਂ ਕਿੱਥੇ ਜਾਵਾਂਗੇ? ਤਾਂ ਉਹ ਹੈ ਸਕੀਮ ਵਿੱਚੇ ਰਹਿ ਰੂ ਗਈ। ਇਹ ਸਰਕਾਰ ਨੇ ਵੀ ਬਿਆਨ ਤੇ ਇੱਕ ਦੋ ਵਾਰੀ ਦਿੱਤੇ ਆ, ਪਰ ਮੇਰੇ ਖਿਆਲ ਕੋਈ ਗੱਲ ਇਹ 'ਤੇ ਬਹੁਤੀ ਬਣੀ ਨਹੀਂ। ਸੋ ਮਿਨੀ ਬੱਸਿਸ ਸ਼ੁਰੂ ਕੀਤੀਆਂ ਜਾਣ, start-ups ਲਈ ਪੈਸਾ ਦਿੱਤਾ ਜਾਵੇ, ਸਕੂਲਾਂ, ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਕੈਂਟੀਨਸ ਬਣਾਈਆਂ ਜਾਣ, ਨੌਜਵਾਨਾਂ ਨੂੰ ਲੋਨ ਦੇ ਕੇ ਕਿਹਾ ਜਾਵੇ ਤੁਸੀਂ ਕੈਂਟੀਨ ਖੋਲ੍ਹੋ, ਮੋਬਾਈਲ ਕੈਂਟੀਨਸ ਦੇ ਪੈਸੇ ਦਿੱਤੇ ਜਾਣ ਤਾਂ ਕਿ ਤੁਸੀਂ ਕੋਈ ਚੀਜ਼ ਖਰੀਦ ਕੇ ਮੋਬਾਈਲ ਕੈਂਟੀਨ ਦੇ ਜ਼ਰੀਏ ਲੋਕਾਂ ਨੂੰ ਵੰਡ ਸਕੋ ਜਾਂ ਲੋਕਾਂ ਨੂੰ ਤੁਸੀਂ ਖਵਾ ਸਕੋ। ਇੱਕ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਆਈਡੀਆਜ਼ ਹੋ ਸਕਦੇ ਆ, ਪਰ ਕਹਿਣ ਦਾ ਮਤਲਬ ਆ ਵੀ ਆਊਟ ਆਫ ਬਾਕਸ ਥਿੰਕਿੰਗ ਕਰਨ ਦੀ ਲੋੜ ਆ। ਸਿਰਫ ਤੁਸੀਂ ਪੁਲਿਸ ਦੀਆਂ ਨੌਕਰੀਆਂ ਜਾਂ ਬੈਂਕਾਂ ਦੀਆਂ ਨੌਕਰੀਆਂ ਜਾਂ ਕੋਈ ਹੋਰ ਮਹਿਕਮੇ ਦੀ ਨੌਕਰੀਆਂ ਕੱਢ ਕੇ ਨਹੀਂ, ਉਹ ਤੇ ਇੱਕ ਪਤਾ ਹੀ ਆ ਵੀ ਇਹ ਨੌਕਰੀਆਂ ਹੈਗੀਆਂ। ਆਊਟ ਆਫ ਬਾਕਸ ਥਿੰਕਿੰਗ ਕਰਨ ਦੀ ਲੋੜ ਆ ਤਾਂ ਕਿ ਬੱਚੇ ਜਿਹੜੇ ਨੇ ਬਾਹਰ ਜਾਣ, ਜ਼ਰੂਰ ਜਾਣ, ਲੇਕਿਨ ਪ੍ਰੋਪਰ ਡਿਗਰੀ ਲੈ ਕੇ ਕਾਨੂੰਨੀ ਤਰੀਕੇ ਨਾਲ ਬਾਹਰ ਜਾਣ। ਉੱਥੇ ਉਹ welcome ਹੋਣੇ ਚਾਹੀਦੇ ਆ, ਨਾ ਕਿ ਉਹ ਧੱਕੇ ਮਾਰ ਕੇ ਤੁਹਾਨੂੰ ਬੇੜੀਆਂ ਪਾ ਕੇ ਵਾਪਸ ਭੇਜਣ। ਜੇ ਇਸ ਤਰ੍ਹਾਂ ਕਰਨਾ ਵਾ ਤੇ ਇਹਦੇ ਨਾਲੋਂ ਬਿਹਤਰ ਹੈ ਵੀ ਇੱਥੇ ਰਹਿਣ। ਇੱਥੇ ਤਦ ਹੀ ਰਹਿ ਸਕਦੇ ਆ ਜੇ ਸਰਕਾਰਾਂ ਉਹਨਾਂ ਵਾਸਤੇ ਮੌਕੇ ਕ੍ਰੀਏਟ ਕਰਨ, ਨੌਕਰੀਆਂ ਨਹੀਂ, ਮੌਕੇ ਕ੍ਰੀਏਟ ਕਰਨ।